ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਟਿੱਲਰਜ਼ ਨੂੰ ਆਪਾਂ ਕਿਵੇਂ ਵਧਾ ਸਕਦੇ ਹਾਂ ਜਾਂ ਝੋਨੇ ਦੇ ਵਿੱਚ ਜਿਹੜੀਆਂ ਸ਼ਾਖਾਵਾਂ ਨੇ ਉਹਨਾਂ ਦੀ ਗਿਣਤੀ ਨੂੰ ਕਿਸ ਤਰ੍ਹਾਂ ਵਧਾਇਆ ਜਾ ਸਕਦਾ ਹੈ ਅਤੇ ਉਹਦੇ 'ਚ ਰੇਹ ਦਾ ਕੀ ਰੋਲ ਹੈ। ਤਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਟਿੱਲਰਜ਼ ਨੇ ਜਾਂ ਜਿਹੜੀਆਂ ਸ਼ਾਖਾਵਾਂ ਨੇ, ਉਹ ਸੈਕੰਡਰੀ ਸ਼ੂਟਸ ਹੁੰਦੀਆਂ ਨੇ, ਜਿਹੜੀਆਂ ਕਿ ਪਹਿਲੜੇ ਤਣੇ ਦੇ ਵਿੱਚੋਂ ਨਿਕਲਦੀਆਂ ਨੇ। ਹਾਲਾਂਕਿ ਸਭ ਤੋਂ ਪਹਿਲਾਂ ਮਿੱਟੀ ਟੈਸਟਿੰਗ ਬਾਰੇ ਗੱਲ ਕੀਤੀ ਗਈ ਹੈ, ਜਿਸ ਦਾ ਸਮਾਂ ਕਿ ਲੰਘ ਚੁੱਕਿਆ। ਦੂਜੇ ਨੰਬਰ 'ਤੇ ਬੈਲੈਂਸਡ ਫਰਟੀਲਾਈਜੇਸ਼ਨ, ਯਾਨੀ ਕਿ ਜਿਹੜੇ ਤੱਤ ਦੀ ਜਿੰਨੀ ਲੋੜ ਹੈ ਆਪਾਂ ਓਨਾ ਉਹਨੂੰ ਪਾਈਏ, ਵੱਧ ਨਾ ਪਾਈਏ। ਟਿੱਲਰਿੰਗ ਵਾਸਤੇ ਨਾਈਟ੍ਰੋਜਨ ਤੱਤ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਅਤੇ ਇਸ ਕਰਕੇ ਜਿਹੜਾ ਨਾਈਟ੍ਰੋਜਨ ਤੱਤ ਹੈ ਉਸ ਨੂੰ ਆਪਾਂ ਵੱਖ-ਵੱਖ ਫਸਲਾਂ ਦੇ ਜਿਹੜਾ ਟਾਈਮ ਹੈ, ਸਮਾਂ ਹੈ, ਕੋਈ ਲੰਬੀਆਂ ਵਰਾਇਟੀਆਂ ਨੇ, ਕੋਈ ਛੋਟੀਆਂ ਕਿਸਮਾਂ ਨੇ, ਉਸ ਮੁਤਾਬਕ ਆਪਾਂ ਨੂੰ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਪੂਰਾ ਕਰ ਲੈਣਾ ਚਾਹੀਦਾ। ਉਸ ਤੋਂ ਬਾਅਦ ਇੱਕ ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਯੂਰੀਆ ਆਪਾਂ ਸ਼ੁਰੂ 'ਚ ਹੀ ਇਕੱਠਾ ਪਾ ਦਈਏ, ਉਸ ਦੇ ਉਲਟ ਇਹ ਦੱਸਦੇ ਨੇ ਕਿ ਇੱਕੋ ਵਾਰ ਦੇ ਵਿੱਚ ਯੂਰੀਆ ਜਾਂ ਕੋਈ ਵੀ ਜਿਹੜਾ ਤੱਤ ਹੈ ਉਹ ਨਾ ਪਾ ਕੇ ਉਸ ਨੂੰ ਕਈ ਕਿਸ਼ਤਾਂ ਦੇ ਵਿੱਚ ਪਾਇਆ ਜਾਵੇ, ਤਾਂ ਉਸ ਦਾ ਜ਼ਿਆਦਾ ਫਾਇਦਾ ਹੁੰਦਾ। ਅਗਲੇ ਬਿੰਦੂ ਦੇ ਵਿੱਚ ਇਹਨਾਂ ਨੇ ਔਰਗੈਨਿਕ ਮੈਟਰ ਦੇ ਉੱਪਰ ਜ਼ੋਰ ਦਿੱਤਾ ਹੈ। ਉਹਦੇ ਵਿੱਚ ਜਿਵੇਂ ਆਪਾਂ ਰੂੜੀ ਦੀ ਖਾਦ ਪਾਉਂਦੇ ਹਾਂ ਜਾਂ ਖੁੰਬਾਂ ਦੀ ਖਾਦ ਪਾਉਂਦੇ ਹਾਂ, ਜਿਹਦੇ ਨਾਲ ਇੱਕ ਤੱਤ ਤੋਂ ਵਧੇਰੇ ਤੱਤ ਮਿੱਟੀ ਦੇ ਵਿੱਚ ਜਿਹਨਾਂ ਦੀ ਪੂਰਤੀ ਹੋ ਸਕੇ। ਅਗਲੇ ਬਿੰਦੂ ਦੇ ਵਿੱਚ ਇਹਨਾਂ ਨੇ ਫੋਲੀਅਰ ਐਪਲੀਕੇਸ਼ਨ, ਯਾਨੀ ਕਿ ਕੁਝ ਤੱਤਾਂ ਦੀ ਸਪਰੇਅ ਦੇ ਉੱਪਰ ਜ਼ੋਰ ਦਿੱਤਾ, ਜਿਹਦੇ ਵਿੱਚ ਜ਼ਿੰਕ ਅਤੇ ਲੋਹਾ, ਜਿਹਨਾਂ ਨੂੰ ਅਸੀਂ ਆਮ ਤੌਰ 'ਤੇ ਕਈ ਵਾਰ ਮਿੱਟੀ ਦੇ ਵਿੱਚ ਵੈਸੇ ਹੀ ਸਿੱਟ ਦਿੰਦੇ ਹਾਂ ਜਾਂ ਬਰੋਡਕਾਸਟ ਕਰ ਦਿੰਦੇ ਹਾਂ, ਉਸ ਦੀ ਬਜਾਏ ਜੇਕਰ ਸਪਰੇਅ ਕੀਤੀ ਜਾਵੇ ਤਾਂ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਅੱਗੇ ਆਪਾਂ ਇੱਕ ਹੋਰ website Guyana Rice Development Board, ਉਹਦੀ ਸਹਾਇਤਾ ਦੇ ਨਾਲ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਯੂਰੀਏ ਦੇ ਉੱਪਰ ਜਾਂ ਨਾਈਟ੍ਰੋਜਨ ਤੱਤ ਦੇ ਉੱਪਰ ਜ਼ੋਰ ਦਿੱਤਾ, ਜਿਸ ਦੇ ਨਾਲ ਕਿ ਜਿਹੜੇ ਪੱਤੇ ਨੇ ਉਹਨਾਂ ਦੀ ਗਰੋਥ ਹੁੰਦੀ ਹੈ, ਪੁਰਾਣੇ ਅਤੇ ਖਰਾਬ ਪੱਤਿਆਂ ਦੀ ਵੀ ਰਿਪਲੇਸਮੈਂਟ ਹੁੰਦੀ ਹੈ। ਦੂਸਰੇ ਨੰਬਰ ਦੇ ਉੱਪਰ ਮੈਨੇਜਮੈਂਟ ਆਫ ਵਾਟਰ, ਯਾਨੀ ਕਿ ਪਾਣੀ। ਪਾਣੀ ਇਹਨਾਂ ਨੇ ਕਿਹਾ ਬਈ 4 ਇੰਚ ਤੋਂ ਵੱਧ ਪਾਣੀ ਖੇਤ ਦੇ ਵਿੱਚ ਨਹੀਂ ਖੜ੍ਹਾਉਣਾ, ਕਿਉਂਕਿ ਜਿੰਨਾ ਪਾਣੀ ਅਸੀਂ ਵੱਧ ਖੜ੍ਹਾਉਂਦੇ ਹਾਂ ਤਾਂ ਉਸ ਦੇ ਨਾਲ ਜਿਹੜੀਆਂ ਜੜ੍ਹਾਂ ਨੇ ਉਹਨਾਂ ਦਾ ਵਿਕਾਸ ਚੰਗਾ ਨਹੀਂ ਹੁੰਦਾ, ਜਿਸ ਕਰਕੇ ਟਿੱਲਰਿੰਗ ਦੇ ਉੱਪਰ ਵੀ ਉਹਨਾਂ ਦਾ ਪ੍ਰਭਾਵ ਜ਼ਰੂਰ ਪੈਂਦਾ। ਅਗਲੀ ਗੱਲ ਇਹਨਾਂ ਨੇ ਨਦੀਨ ਉਹਨਾਂ ਦੇ ਕੰਟਰੋਲ ਦੀ ਕੀਤੀ ਹੈ ਕਿ ਨਦੀਨਾਂ ਦੀ ਰੋਕਥਾਮ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਤੱਤ ਅਤੇ ਫੋਟੋਸਿੰਥਸਿਸ ਸਪੇਸ ਅਤੇ ਪਾਣੀ, ਇਹਨਾਂ ਸਾਰਿਆਂ ਲਈ ਨਦੀਨ ਕੰਪੀਟੀਸ਼ਨ ਦੇ ਵਿੱਚ ਆ ਜਾਂਦੇ ਨੇ। ਅਖੀਰ ਦੇ ਉੱਤੇ ਇਹਨਾਂ ਨੇ ਪੈਸਟਸ ਅਤੇ ਡਿਜ਼ੀਜ਼ਸ, ਯਾਨੀ ਕਿ ਕੀੜੇ ਮਕੌੜੇ ਅਤੇ ਬਿਮਾਰੀਆਂ, ਇਹਨਾਂ ਉੱਤੇ ਨਿਯੰਤਰਿਤ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਟਿੱਲਰਿੰਗ ਚੰਗੀ ਹੋ ਸਕੇ। ਇੱਕ ਹੋਰ ਵੈਬਸਾਈਟ ਜਿਨ੍ਹਾਂ ਨੇ ਫੋਲੀਅਰ ਨਿਊਟ੍ਰੀਸ਼ਨ ਦੇ ਵਿੱਚ 2% DAP, 1% urea ਅਤੇ 1% KCl, ਯਾਨੀ ਕਿ ਪੋਟਾਸ਼ੀਅਮ ਕਲੋਰਾਈਡ, ਇਸ ਦੀ ਵਰਤੋਂ ਕੀਤੀ ਜਾਵੇ ਐਕਟਿਵ ਟਿੱਲਰਿੰਗ ਦੇ ਦੌਰਾਨ, ਅਤੇ ਉਸ ਦਾ ਫਾਇਦਾ ਆਪਾਂ ਨੂੰ tillering ਦੇ ਵਿੱਚ ਜ਼ਰੂਰ ਮਿਲਦਾ। ਇਸ ਤੋਂ ਇਲਾਵਾ ਜਿਵੇਂ ਆਪਾਂ ਜ਼ਿੰਕ ਸਲਫੇਟ ਪਾਉਂਦੇ ਹਾਂ 10 ਜਾਂ 12 ਕਿੱਲੋ ਪ੍ਰਤੀ ਏਕੜ 21%, ਜਿਹੜੀ ਕਿ tillering ਦੇ ਵਿੱਚ ਸਹਾਇਤਾ ਕਰਦੀ ਹੈ, ਅਤੇ ਇਸ ਦੇ ਨਾਲ ਹੀ ਜ਼ਿੰਕ ਸਲਫੇਟ ਵੀ ਸਾਨੂੰ 21 ਦਿਨ ਦੇ ਲਗਭਗ ਜਾਂ ਉਸ ਤੋਂ ਪਹਿਲਾਂ ਜੀਰੀ ਜਾਂ ਝੋਨੇ ਦੇ ਵਿੱਚ ਪਾ ਦੇਣਾ ਚਾਹੀਦਾ। ਅਤੇ ਇਹ ਸੀ ਕੁਝ ਗੱਲਾਂ ਜਿਨ੍ਹਾਂ ਨਾਲ ਆਪਾਂ tillering ਨੂੰ ਵਧਾ ਸਕਦੇ ਹਾਂ ਅਤੇ ਚੰਗਾ ਝਾੜ ਪ੍ਰਾਪਤ ਕਰ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।